ਦੋ ਮੁੰਡੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਤੇ ਕੁੜੀ ਨੂੰ ਰਸਤੇ ਦੇ ਵਿੱਚ ਰੋਕਦੇ ਆ। ਕੁੜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜਦੋਂ ਕੁੜੀ ਗੱਲ ਕਰਨ ਤੋਂ ਇਨਕਾਰ ਕਰ ਦਿੰਦੀ ਆ ਤਾਂ ਕੁੜੀ ਦੇ ਗਲੇ ਦੇ ਉੱਪਰ ਚਾਕੂ ਚਲਾਇਆ ਜਾਂਦਾ ਤੇ ਨਾਲੇ ਕੁੜੀ ਦੇ ਪੇਟ ਦੇ ਵਿੱਚ ਚਾਕੂਆਂ ਨਾਲ ਵਾਰ ਕੀਤੇ ਜਾਂਦੇ ਆ ਤੇ ਕੁੜੀ ਨੂੰ ਮਰਨਾਊ ਕਰਕੇ ਇੱਕ ਫੈਕਟਰੀ ਦੇ ਅੱਗੇ ਸੁੱਟ ਦਿੱਤਾ ਜਾਂਦਾ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਰੁਚੀ ਨਾਂ ਦੀ ਇਹ ਕੁੜੀ, 19 ਕੁ ਸਾਲਾਂ ਦੀ ਇਸ ਕੁੜੀ ਦੀ ਉਮਰ ਦੱਸੀ ਜਾ ਰਹੀ ਆ। ਇਹ ਕੁੜੀ ਦੀ ਮੰਗਣੀ ਹੋਈ ਸੀ ਸਾਹਿਲ ਨਾਂ ਦੇ ਮੁੰਡੇ ਦੇ ਨਾਲ। ਰੁਚੀ ਤੇ ਸਾਹਿਲ ਲਗਭਗ 2 ਸਾਲ ਪਹਿਲਾਂ ਇੱਕ ਵਿਆਹ ਸਮਾਗਮ ਵਿੱਚ, ਪਰਿਵਾਰਕ ਵਿਆਹ ਸਮਾਗਮ ਸੀ ਇਹਨਾਂ ਦੇ, ਤੇ ਉਸ ਵਿਆਹ ਸਮਾਗਮ ਵਿੱਚ ਮਿਲੇ ਸੀ। ਤਾਂ ਹੌਲੀ ਹੌਲੀ ਘਰ ਦੇ ਸੋਚਣ ਲੱਗੇ ਕਿ ਅਸੀਂ ਇਹ ਲੜਕੇ ਲੜਕੀ ਦਾ ਵਿਆਹ ਕਰ ਦਿੰਨੇ ਆ। ਤਾਂ ਰੁਚੀ ਦੀ ਤੇ ਸਾਹਿਲ ਦੀ ਮੰਗਣੀ ਹੋ ਗਈ। ਜਦੋਂ ਇਸ ਮੁੰਡੇ ਕੁੜੀ ਦੀ ਮੰਗਣੀ ਹੋਈ ਤਾਂ ਸਾਹਿਲ ਨੇ ਕੁੜੀ ਦੇ ਪਰਿਵਾਰ ਤੋਂ ਮੰਗ ਕੀਤੀ ਕਿ ਮੈਂ 5 ਲੱਖ ਰੁਪਏ ਦਹੇਜ ਵਿੱਚ ਲੈਣੇ ਆ, ਜਿਹਦੇ ਤੋਂ ਕੁੜੀ ਬਹੁਤ ਨਾਰਾਜ਼ ਸੀ। ਉਹਨੂੰ ਮੁੰਡੇ ਦੀ ਗੱਲ ਘਟੀਆ ਲੱਗੀ ਕਿ ਮੇਰੇ ਮਾਪੇ ਗਰੀਬ ਨੇ, ਉਹ ਕਿੱਥੋਂ ਇਹਨਾਂ ਦੀ ਡਿਮਾਂਡ ਪੂਰੀ ਕਰਨਗੇ। ਤਾਂ ਕੁੜੀ ਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੀ, ਜਿਹੜੇ ਦਹੇਜ ਦੇ ਲੋਭੀ ਨੇ, ਦਾਜ ਦੇ ਲੋਭੀ ਨੇ, ਮੈਂ ਉੱਥੇ ਵਿਆਹ ਹੀ ਨਹੀਂ ਕਰਵਾਉਣਾ। ਤਾਂ ਇਸ ਗੱਲ ਤੋਂ ਮੁੰਡਾ ਬਹੁਤ ਖਫਾ ਹੋਇਆ ਕਿ ਇਸ ਕੁੜੀ ਨੇ ਆਖਰ ਮੈਨੂੰ ਵਿਆਹ ਵਾਸਤੇ ਇਨਕਾਰ ਕਿਉਂ ਕਰ ਦਿੱਤਾ। ਤਾਂ ਜਦੋਂ ਉਹਨਾਂ ਦੀ ਮੰਗਣੀ ਟੁੱਟੀ, ਮੁੰਡਾ ਕਾਫੀ ਜ਼ਿਆਦਾ ਨਾਰਾਜ਼ ਸੀ ਇਸ ਗੱਲ ਤੋਂ। ਤਾਂ ਜਿਹੜੀ ਫੈਕਟਰੀ ਦੇ ਵਿੱਚ ਕੁੜੀ ਕੰਮ ਕਰਦੀ ਸੀ, ਮੁੰਡਾ ਉਸ ਫੈਕਟਰੀ ਦੇ ਕੋਲ ਚੱਕਰ ਲਾਉਣ ਲੱਗਾ। ਲਗਭਗ 3 ਦਿਨਾਂ ਤੋਂ ਇਹ ਮੁੰਡਾ ਉਸ ਫੈਕਟਰੀ ਦੇ ਕੋਲ-ਕੋਲ ਚੱਕਰ ਲਾ ਰਿਹਾ ਸੀ, ਪਰ ਇਹਨੂੰ ਉਹ ਕੁੜੀ ਮਿਲ ਨਹੀਂ ਰਹੀ ਸੀ। ਤੇ ਆਖਰਕਾਰ ਤੀਜੇ ਦਿਨ ਜਾ ਕੇ ਇਸ ਦੀ ਮੁਲਾਕਾਤ ਰੁਚੀ ਦੇ ਨਾਲ ਹੁੰਦੀ ਆ। ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਰੁਚੀ ਇਹਨੂੰ ਕਹਿੰਦੀ ਆ ਕਿ ਜਦੋਂ ਤੂੰ ਦਹੇਜ ਦੀ ਮੰਗ ਕਰ ਰਿਹਾ, ਮੇਰੇ ਮਾਪੇ ਦਹੇਜ ਨਹੀਂ ਦੇ ਸਕਦੇ, ਤਾਂ ਫੇਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ। ਇਹਨਾਂ ਦੀ ਬਹਿਸ ਹੁੰਦੀ ਆ। ਉਹ ਕਹਿੰਦੀ ਆ, ਹੁਣ ਆਪਣੇ ਵਿੱਚ ਗੱਲ ਕਰਨ ਵਾਸਤੇ ਕੁਝ ਬਚਿਆ ਹੀ ਨਹੀਂ। ਮੁੰਡੇ ਨੂੰ ਇੰਨਾ ਗੁੱਸਾ ਆਉਂਦਾ ਇਹ ਗੱਲ ਸੁਣ ਕੇ, ਤਾਂ ਉਹ ਆਪਣੇ ਦੋਸਤ ਅਜੇ ਦੇ ਨਾਲ ਆਇਆ ਸੀ। ਦੋਵੇਂ ਜਾਣੇ ਕੁੜੀ ਦੀ ਗਰਦਨ ਤੇ ਚਾਕੂ ਮਾਰਦੇ ਆ, ਪੇਟ ਦੇ ਵਿੱਚ ਚਾਕੂ ਮਾਰਦੇ ਆ, ਕੁੜੀ ਨੂੰ ਮਰਨਾਊ ਕਰਕੇ ਮਰਿਆ ਸਮਝ ਕੇ ਹੀ ਫੈਕਟਰੀ ਅੱਗੇ ਸੁੱਟ ਜਾਂਦੇ ਆ। ਤਾਂ ਫਟਾਫਟ ਜਿਹੜੇ ਉੱਥੇ ਲੋਕ ਮੌਜੂਦ ਸੀ, ਉਹਨਾਂ ਵੱਲੋਂ ਕੁੜੀ ਨੂੰ ਚੁੱਕਿਆ ਗਿਆ, ਹਸਪੀਟਲ ਦੇ ਅੰਦਰ ਭਰਤੀ ਕਰਵਾਇਆ ਗਿਆ। ਹਸਪੀਟਲ ਵਿੱਚ ਕੁੜੀ ਦਾ ਇਲਾਜ ਚੱਲਿਆ, ਪਰ ਬੇਹੱਦ ਅਫਸੋਸ ਕਿ ਕੁੜੀ ਦੀ ਜਾਨ ਨਹੀਂ ਬਚ ਸਕੀ। ਪੁਲਿਸ ਨੂੰ ਜਦੋਂ ਇਸ ਪੂਰੇ ਮਾਮਲੇ ਦੀ FIR police ਕੋਲ ਦਰਜ ਕਰਵਾਈ ਗਈ, ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ, CCTV footage ਖੰਗਾਲੇ ਤਾਂ ਪਤਾ ਲੱਗਾ ਕਿ ਇਹ ਉਹੀ ਮੁੰਡਾ ਸੀ ਸਾਹਿਲ, ਜਿਹਦੇ ਨਾਲ ਇਸ ਕੁੜੀ ਦੀ ਮੰਗਣੀ ਹੋਈ ਸੀ, ਕੁੜੀ ਦਾ ਮਗੇਤਰ। ਤਾਂ ਫਿਰ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਉਸ ਮੁੰਡੇ ਨੂੰ ਤੇ ਉਹਦੇ ਦੋਸਤ ਨੂੰ, ਦੋਹਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਇਸ ਪੂਰੇ ਮਾਮਲੇ ਵਿੱਚ ਅੱਗੇ ਦੀ ਕਾਰਵਾਈ ਕਰ ਰਹੀ ਆ। ਅੱਗੇ ਚੱਲ ਕੇ ਇਸ ਮਾਮਲੇ ਵਿੱਚ ਕੀ ਨਵਾਂ ਮੋੜ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਇਹ ਮੱਧ ਪ੍ਰਦੇਸ਼ ਦੇ ਜਬਲਪੁਰ ਦੀ ਘਟਨਾ ਹੈ ਦੋਸਤੋ।
ਬੇਹੱਦ ਅਫਸੋਸ ਹੁੰਦਾ ਕਿ ਅੱਜ ਦੇ ਸਮੇਂ ਵਿੱਚ ਵੀ ਇਹ ਦਾਜ ਦਹੇਜ ਵਰਗੀਆਂ ਜਿਹੜੀਆਂ ਪ੍ਰਥਾਵਾਂ ਖਤਮ ਹੋਣੀਆਂ ਚਾਹੀਦੀਆਂ ਸੀ, ਹੋਈਆਂ ਨਹੀਂ, ਬਲਕਿ ਕਿਸੇ ਨਾ ਕਿਸੇ ਰੂਪ ਵਿੱਚ ਉਵੇਂ ਹੀ ਜਾਰੀ ਆ। ਅੱਜ ਵੀ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਦਾਜ ਦੀ ਬਲੀ ਚੜ੍ਹ ਰਹੀਆਂ ਨੇ। ਕਿੰਨੀਆਂ ਸਾਰੀਆਂ ਘਟਨਾਵਾਂ ਪਿਛਲੇ ਦਿਨਾਂ ਤੋਂ ਸਾਹਮਣੇ ਆਈਆਂ ਨੇ। ਕਿੰਨੇ ਸਾਰੇ ਵਿਆਹ ਐਨ ਮੌਕੇ ਤੇ ਜਦੋਂ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸੀ, ਉਦੋਂ ਸਹੁਰਿਆਂ ਵੱਲੋਂ ਕਿਸੇ ਨਾ ਕਿਸੇ ਚੀਜ਼ ਦੀ ਡਿਮਾਂਡ ਕੀਤੀ ਗਈ। ਕਿਸੇ ਨੇ ਗੱਡੀ ਮੰਗ ਲਈ, ਕਿਸੇ ਨੇ ਮੋਟਰਸਾਈਕਲ ਮੰਗ ਲਿਆ, ਕਿਸੇ ਨੇ ਪੈਸੇ, ਸੋਨਾ, ਗਹਿਣੇ, ਅਜਿਹੀਆਂ ਵਸਤਾਂ ਦੀ ਡਿਮਾਂਡ ਕੀਤੀ ਗਈ। ਕਿਤੇ ਤਾਂ ਵਿਆਹ ਕੁੜੀ ਵੱਲੋਂ ਤੋੜ ਦਿੱਤਾ ਗਿਆ, ਕਿਤੇ ਕੁੜੀ ਦੇ ਪਰਿਵਾਰ ਵੱਲੋਂ ਤੋੜ ਦਿੱਤਾ ਗਿਆ, ਕਿਤੇ ਲੜਾਈ ਝਗੜਾ ਵਿਆਹ ਦੇ ਵਿੱਚ ਇੰਨਾ ਜ਼ਿਆਦਾ ਹੋਇਆ, ਇੱਕ ਦੂਜੇ ਦੀ ਮਾਰ ਕੁਟਾਈ ਹੋਈ ਤੇ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦਾ ਨਿਪਟਾਰਾ ਕੀਤਾ ਗਿਆ। ਦੋਵਾਂ ਧਿਰਾਂ ਨੂੰ ਸਮਝਾ ਬੁਝਾ ਕੇ ਆਪੋ ਆਪਣੀ ਘਰ ਤੋਰਿਆ ਗਿਆ। ਅਜਿਹੇ ਕਿੰਨੇ ਸਾਰੇ ਮਾਮਲੇ ਨੇ ਤੇ ਕਿੰਨੇ ਹੁਣ ਤੱਕ ਕਤਲ ਸਾਹਮਣੇ ਆ ਚੁੱਕੇ ਨੇ, ਜਿਹੜੇ ਵੱਖ-ਵੱਖ ਥਾਵਾਂ ਤੇ ਇਹ ਆਰੋਪ ਲੱਗੇ ਸਹੁਰਿਆਂ ਦੇ ਉੱਪਰ ਕਿ ਉਹਨਾਂ ਨੇ ਦਾਜ ਦਹੇਜ ਦੀ ਡਿਮਾਂਡ ਕੀਤੀ ਤਾਂ ਤੇ ਦਾਜ ਦਹੇਜ ਦੀ ਡਿਮਾਂਡ ਕਰਦੇ ਹੋਏ ਸਾਡੀ ਧੀ ਦਾ ਕਤਲ ਕਰ ਦਿੱਤਾ। ਪਿਛਲੇ ਦਿਨੀਂ ਵੀ ਇੱਕ ਕੁੜੀ ਨੂੰ ਸਾੜਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਸੀ ਹਲੇ 4 ਕੁ ਮਹੀਨੇ ਹੀ ਕੁੜੀ ਦੇ ਵਿਆਹ ਨੂੰ ਹੋਏ ਸੀ, ਸਹੁਰੇ ਦਹੇਜ ਦੀ ਡਿਮਾਂਡ ਕਰ ਰਹੇ ਸੀ, ਪਰ ਕੁੜੀ ਦਾ ਪਰਿਵਾਰ ਗਰੀਬ ਸੀ, ਉਹ ਡਿਮਾਂਡ ਪੂਰੀ ਨਹੀਂ ਕਰ ਸਕਦੇ ਸੀ, ਤਾਂ ਕੁੜੀ ਨੂੰ ਸਾੜ ਦਿੱਤਾ ਗਿਆ, ਸਾੜ ਕੇ ਮਾਰ ਦਿੱਤਾ ਗਿਆ। ਤੇ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਭਾਰਤ ਵਿੱਚੋਂ ਸਾਹਮਣੇ ਆਉਂਦੀਆਂ ਨੇ। ਆਖਰ ਕਦੋਂ ਤੱਕ ਜਿਹੜੀਆਂ ਇਹ ਰੀਤੀ ਰਿਵਾਜ ਨੇ, ਪਿਛਾਖੜੀ ਸੋਚਾਂ ਨੇ, ਕਦੋਂ ਤੱਕ ਐਵੇਂ ਚੱਲਦੀਆਂ ਰਹਿਣਗੀਆਂ? ਕਦੋਂ ਤੱਕ ਲੋਕ ਇਸ ਚੀਜ਼ ਨੂੰ ਸਮਝਣਗੇ ਤੇ ਕਦੋਂ ਸਰਕਾਰਾਂ ਇਸ ਜਿਹੜੀਆਂ ਗਲਤ ਕੁਰੀਤੀਆਂ ਨੇ ਸਾਡੇ ਸਮਾਜ ਦੇ ਅੰਦਰ ਨੱਥ ਪਾਉਣਗੀਆਂ ਇਹਨਾਂ ਨੂੰ?